ਪੰਜਾਬ ਵਾਲੇ ਨੂੰ ਘੋਕਤਰੀ ਬਾਰੇ ਦਾ ਤਾ ਉਹ ਚੀਜ਼ ਆਪਣੀ ਬੋਟ ਬਣਾ ਦੇ ਆਧਾਰ ਕਰ ਬਣਾਇਆ ਜਿਹੜੇ ਉਹਦੇ ਫਰੂਮ ਆਇਆ ਜਿਦਾ ਰਿਦਾਰ ਸਿਦਾਰ ਇਹਨਾਂ ਨੂੰ ਸੱਦਿਆ ਇਹਨਾਂ ਸਟੈਂਡ ਲਾਇਆ ਇਸ ਕਰਕੇ ਅਸੀਂ ਇਹ ਵੀ ਹੱਲ ਲੱਭਣ ਦੀ ਕਿ ਕਦੋਂ ਸੇ ਤੋਂ ਸਾਨੂੰ ਪਿੰਡ ਲੈਵਲ ਤੇ ਕੀ ਕਰਨਾ ਚਾਹੀਦਾ ਸਭ ਤੋਂ ਪਹਿਲਾਂ ਜਿਹੜਾ ਆਪਣਾ ਅਸੀਂ ਆਪਣੇ ਪਿੰਡ ਦੀ ਸੀਗੀ ਹੁਣ ਇਹਦੇ ਆਧਾਰ ਤੇ ਇੱਕ ਨਾਰਾ بلند ਹੋ ਰਿਹਾ ਕਿ ਬਈਏ ਪਹਹਾਓ ਪੰਜਾਬ ਬਚਾਓ ਇਹਦੇ ਨਾਲ ਕੀ ਆਇਆ ਬਹੁਤ ਵੱਡਾ ਟਕਰਾਅ ਹੋ ਸਕਦਾ ਟਕਰਾਅ ਹੋਊਗਾ ਕੁਝ ਹੋਰ ਵੱਡੇ ਨੁਕਸਾਨ ਹੋ ਸਕਦੇ ਆ ਸਰਕਾਰ ਨੂੰ ਇਸ ਮਸਲੇ 'ਚ ਪਹਿਲ ਕਦਮੀ ਕਰਕੇ ਇਹਨੂੰ ਨਿਜਿੱਠਣਾ ਚਾਹੀਦਾ ਆ ਲੋਕਾਂ ਦੀ ਮੰਗ ਸੁਣਨੀ ਚਾਹੀਦੀ ਹੈ ਹਰ ਪਿੰਡ ਦੀ ਹਰ ਇੱਕ ਬੰਦੇ ਦੀ ਇੱਕ ਮੰਗ ਹੈ ਇਸ ਟਾਈਮ ਕਿ ਇਹਨਾਂ ਦੀ ਵੈਰੀਫਿਕੇਸ਼ਨ ਹੋਵੇ ਇਹ ਪੰਜਾਬ 'ਚ ਜ਼ਮੀਨਾਂ ਨਾ ਖਰੀਦ ਸਕਣ ਤੇ ਇਹਨਾਂ ਦੇ ਆਧਾਰ ਕਾਰਡ ਵੋਟਰ ਕਾਰਡ ਨਾ ਬਣ। ਵੋਟ ਬਣਦੀ ਆ ਤਾਂ ਇਹ ਪੰਜਾਬ ਦੀ ਰਾਜਨੀਤੀ ਨੂੰ ਪ੍ਰਭਾਵਿਤ ਕਰਦੇ ਆ। ਜ਼ਮੀਨ ਖਰੀਦੇ ਆ ਤਾਂ ਇਹ ਆਪਣੇ ਲੋਕਾਂ ਦੇ ਵੈਸੇ ਹੱਕ ਤੇ ਬਹੁਤ ਵੱਡਾ ਡਾਕਾ ਆ। ਤੇ ਵੈਰੀਫਿਕੇਸ਼ਨ ਨਹੀਂ ਹੁੰਦੀ। ਉਹਦੇ ਨਾਲ ਸਰਕਾਰ ਦਾ ਸਭ ਤੋਂ ਫਾਇਦਾ ਹੋਇਆ। ਵੈਰੀਫਿਕੇਸ਼ਨ ਹੋਊਗੀ ਤਾਂ ਕ੍ਰਾਈਮ ਘਟੂਗਾ। ਇਹਨਾਂ ਦੀ ਜਾਂਚ ਪੜਤਾਲ ਹੋਊਗੀ। ਇਹਨਾਂ ਦਾ ਹਰ ਬੰਦੇ ਬਾਰੇ ਜਾਣਕਾਰੀ ਹੋਊਗੀ ਤਾਂ ਸਰਕਾਰ ਨੂੰ ਇਸ ਮਸਲੇ 'ਚ ਪਹਿਲ ਕਦਮੀ ਕਰਕੇ ਆਪ ਉੱਤਰਨਾ ਚਾਹੀਦਾ। ਇੱਕ ਨੀਤੀ ਬਣਾਣੀ ਚਾਹੀਦੀ ਕਿ ਪੰਜਾਬ ਤੋਂ ਬਾਹਰ ਵਾਲਾ ਕੋਈ ਵੀ ਕੋਈ ਵੀ ਆ ਕੇ ਪੰਜਾਬ ਦੀ ਜ਼ਮੀਨ ਨਾ ਖਰੀਦੇ। ਸਾਰੇ ਪੰਜਾਬ ਦੇ ਵਿੱਚ ਜੋ ਪ੍ਰਵਾਸੀਆਂ ਵੱਲੋਂ ਦੁਰਘਟਨਾਵਾਂ ਹੋ ਰਹੀਆਂ ਤੁਸੀਂ ਇੱਕ ਅੰਦਾਜ਼ਾ ਲਾ ਸਕਦੇ ਆ ਵੀ ਪਹਿਲਾਂ ਰੇਲ ਮਾਜੇ ਕੋ ਪ੍ਰੇਮ ਨਗਰ ਚ ਹੋਈ ਉਤਪਰੇ ਹਿਯਾਰਪਰ ਹੋਈ ਆਪਣਾ ਨਵਾਂ ਸ਼ਹਿਰ ਹੋਈ ਇਹ ਇੱਕ 100 ਲੱਖ ਤੋਂ ਉੱਠੀ ਹੈ ਜੀ ਇਸ ਮਹੀਨੇ ਵੀ ਇਹਨਾਂ ਨੂੰ 100 ਲੱਖ ਤੇ ਕੀ ਪੰਜਾਬ ਚ ਦੇਖਿਆ ਜੋ ਇਹਨਾਂ ਨੇ ਕ੍ਰਾਈਮ ਕਰਨਾ ਸ਼ੁਰੂ ਕਰ ਦਿੱਤਾ ਕਿਸੇ ਨੇ ਇਹਨਾਂ ਨੂੰ ਕੋਈ ਮਾੜੀ ਗੱਲ ਨਹੀਂ ਕਹੀ ਕਿਸੇ ਨੇ ਇਹਨਾਂ ਨੂੰ ਕੁਝ ਨਹੀਂ ਕਿਹਾ ਸੀਗਾ ਚੰਗੇ ਭੱਲੇ ਰਹ ਰਹੇ ਸਨ ਹੁਣ ਇਹ ਆਪਣੇ ਅੰਨਾ ਇਹਨਾਂ ਦਾ ਹਿਉ ਵਧ ਗਿਆ ਨੇ ਇਹਨਾਂ ਦੀ ਹਿੰਮਤ ਵਧ ਗਈ ਸਾਡੇ ਗਲਾਂ ਨੂੰ ਆਉਣ ਲੱਗੇ ਇੱਕ ਅਸੀਂ 2021 ਤੋਂ ਇਹ ਸ਼ੁਰੂ ਕੀਤੀ ਹੋਈ ਆ ਵੀ ਪ੍ਰਵਾਸੀ ਬਹੁਤ ਜ਼ਿਆਦਾ ਪੰਜਾਬ ਚ ਵੱਧ ਗਿਆ ਰੇਸ਼ੋ ਦੇਖੋ ਪ੍ਰਵਾ ਪੰਜਾਬ ਚੋਂ ਪ੍ਰਵਾਸ ਬਾਹਰ ਨੂੰ ਹੋ ਰਿਹਾ ਤੇ ਪੰਜਾਬ ਦੀ ਗਿਣਤੀ ਵੱਧ ਰਹੀ ਆ ਉਹ ਪੰਜਾਬੀਆਂ ਨਾਲ ਨਹੀਂ ਵੱਧ ਰਹੀ ਅਸੀਂ ਤਾਂ ਬੱਚੇ ਨਹੀਂ ਜੰਮ ਰਹੇ ਨੇ ਪੰਜਾਬ ਦੀ ਗਿਣਤੀ ਕਿੱਦਾਂ ਵੱਧ ਰਹੀ ਆ ਉਹ ਬਾਹਰੋਂ ਪ੍ਰਵਾਸੀ ਆ ਗਏ ਇੱਥੇ ਪੱਕੇ ਹੋ ਰਹੇ ਆ ਉਹਨਾਂ ਦੀ ਗਿਣਤੀ ਸਾਡੇ ਨਾਲ ਵੱਧ ਰਹੀ ਹੈਗਾ ਉਹਨਾਂ ਦੀ ਗਿਣਤੀ ਸਾਡੇ ਨਾਲ ਐਡ ਹੋ ਰਹੀ ਹੈ ਅਸੀਂ ਆਪਾਂ ਇਸ ਚੀਜ਼ ਨੂੰ ਨੱਥ ਪਾਉਣ ਵਾਸਤੇ ਅੱਜ ਇੱਕ ਸਮਾਗਮ ਇੱਕ ਪ੍ਰੋਗਰਾਮ ਅਨੇਕਿਆ ਵੀ ਇਹਨਾਂ ਨੂੰ ਪੱਕੀ ਨੱਥ ਕਿਦਾਂ ਪਾਈ ਜਾ ਸਕਦੀ ਜਿੱਦਾਂ ਬਾਕੀ ਸਟੇਟਾਂ ਦੇ ਵਿੱਚ ਉਹਨਾਂ ਨੂੰ ਸਟੇਟਾਂ ਦਾ ਸਪੈਸ਼ਲ ਅਧਿਕਾਰ ਨਹੀਂ ਵੀ ਉਹਨਾਂ ਦੇ ਵੀ ਆਪਣਾ ਕੋਈ ਬੋਟ ਨਹੀਂ ਬਣਾ ਸਕਦਾ ਜ਼ਮੀਨ ਨਹੀਂ ਖਰੀਦ ਸਕਦਾ ਧਾਰਕ ਨਹੀਂ ਬਣਾ ਸਕਦਾ ਅਸੀਂ ਵੀ ਸਾਡੀ ਵੀ ਇਹੀ ਡਿਮਾਂਡ ਹੈ ਵੀ ਪੰਜਾਬ ਵਿੱਚ ਕਿਉਂ ਨਹੀਂ ਇੱਕ ਪਾਸ ਹੁੰਦੀ ਇਸ ਚੀਜ਼ ਦੀ ਇਸ ਲਈ ਸਮਾ ਲੀਕਿਆ ਸਾਰੇ ਇਲਾਕੇ ਨੂੰ ਬੁਲਾਇਆ ਅਸੀਂ ਦਵਾਬੇ ਨੂੰ ਵੀ ਭਾਈ ਆਪਾਂ ਇਸ ਚੀਜ਼ ਨੂੰ ਨੱਥ ਪਾਉਣ ਲਈ ਇਕੱਠੇ ਹੋਏ ਹੁਣ ਅਗਲਾ ਕੀ ਪ੍ਰੋਗਰਾਮ ਹੈ ਤੁਹਾਡਾ ਇਸ ਦੇ ਸਬੰਧ ਦੇ ਵਿੱਚ ਅਸੀਂ ਚਾਹੁੰਦੇ ਆ ਵੀ ਇਹ ਚੀਜ਼ ਨੂੰ ਪਰਮਾਨੈਂਟ ਨੱਥ ਪਾਉਣ ਵਾਸਤੇ ਸਾਰੇ ਨੇ ਸਾਰਿਆਂ ਦੀ ਸਹਿਮਤੀ ਦਿੱਤੀ ਜਾਊਗੀ ਉਸ ਤੋਂ ਬਾਅਦ ਪਿੰਡ ਦੀਆਂ ਪੰਚਾਇਤਾਂ ਜੋ ਪੰਚਾਇਤ ਆ ਐਮਸੀਆ ਜਾਂ ਜੋ ਲੀਡਰ ਕੋਈ ਵੀ ਆਇਆ ਹੋਊਗਾ ਪਰ ਹਾਲੇ ਤੱਕ ਕੋਈ ਆਇਆ ਨਹੀਂ ਕਿਸੇ ਪਾਰਟੀ ਦਾ ਲੀਡਰ ਕਿਸੇ ਜਥੇਬੰਦੀ ਦੇ ਲੋਕ ਆਏ ਹੋਣਗੇ ਆਪਾਂ ਸਾਬ ਨੂੰ ਇੱਕ ਹੀ ਬੇਨਤੀ ਕਰਦੇ ਆ ਆਪਣੇ ਪਿੰਡ ਵਿੱਚ ਮਤੇ ਪਾਓ ਇਹਨਾਂ ਨੂੰ ਬੋਰ ਦਾ ਅਧਿਕਾਰ ਨ ਦਿੱਤਾ ਜਾਵੇ ਇਹਨਾਂ ਨੂੰ ਆਧਾਰ ਕਾਟਣਾ ਬਣਾਏ ਜਾਣ ਇਹਨਾਂ ਨੂੰ ਜ਼ਮੀਨਾਂ ਵੇਚੀ ਜਾਵੇ ਇਹਨਾਂ ਦੀ ਵੈਰੀਫੀਕੇਸ਼ਨ ਹੋਣੀ ਚਾਹੀਦੀ ਆ ਇੱਕ ਕੱਲੇ ਕੱਲੇ ਪਿੰਡ ਵਿੱਚ ਇੱਕ ਲਹਿਰ ਖੜੀ ਹੋਣੀ ਚਾਹੀਦੀ ਆ ਤਾਂ ਇਹਨਾਂ ਨੂੰ ਨੱਥ ਪਾਈ ਜਾ ਸਕਦਾ ਸਰਵਾਇਕਲ ਦੇ ਦਰਦ ਲਈ ਸਿੱਧ ਕੀਤਾ ਗਿਆ ਧਾਗਾ ਪਾਓ ਫੀਸ ਤੁਸੀਂ ਛਰਦਾ ਅਨਸਾਰ ਦੇਖ ਕੇ ਸਰਵਾਇਕਲ ਤੋਂ ਛੁਟਕਾਰਾ ਪਾ ਸਕਦੇ ਹੋ ਫੋਨ ਕਰੋ 98763 79499 98763 79499